ਤੁਸੀਂ ਮੇਰੇ ਨਾਲ ਪੜ੍ਹ ਸਕਦੇ ਹੋ ਪਰਮੇਸ਼ਰ ਦੇ ਪਾਕ ਕਲਾਮ ਨੂੰ, ਰਸੂਲਾਂ ਦੇ ਕਰਤੱਵ ਉਹਦਾ ਨੌਂ ਅਧਿਆਇ ਉਹਦੀ ਤੇਤੀ ਆਇਤ ਤੋਂ।
ਜਿਹੜੇ ਲੁੱਦਾ ਵਿੱਚ ਰਹਿੰਦੇ ਸਨ, ਅਰ ਉੱਥੇ ਅਨੀਆਸ ਨਾਮੇ ਇੱਕ ਮਨੁੱਖ ਉਹਨੂੰ ਮਿਲਿਆ, ਜਿਹੜਾ ਅੱਠਾਂ ਵਰਿਆਂ ਤੋਂ ਅਧਰੰਗ ਦੇ ਮਾਰੇ ਮੰਜੇ ਉੱਤੇ ਪਿਆ ਹੋਇਆ ਸੀ।
ਆਮੀਨ। ਦੁਬਾਰਾ ਤੋਂ ਪੜ੍ਹੀਏ।
ਜਿਹੜੇ ਲੁੱਦਾ ਵਿੱਚ ਰਹਿੰਦੇ ਸਨ, ਅਰ ਉੱਥੇ ਅਨੀਆਸ ਨਾਮੇ ਇੱਕ ਮਨੁੱਖ ਉਹਨੂੰ ਮਿਲਿਆ, ਜਿਹੜਾ ਅੱਠਾਂ ਵਰਿਆਂ ਤੋਂ ਅਧਰੰਗ ਦੇ ਮਾਰੇ ਮੰਜੇ ਉੱਤੇ ਪਿਆ ਹੋਇਆ ਸੀ।
ਆਮੀਨ। ਪਰਮੇਸ਼ਰ ਦੇ ਮੁਬਾਰਕ ਲੋਕੋ, ਇੱਥੇ ਇੱਕ ਬੰਦੇ ਦਾ ਜ਼ਿਕਰ ਹੈ ਤੇ ਉਹਦਾ ਨਾਮ ਹੈ ਐਨੀਆਸ। ਕੀ ਨਾਮ ਹੈ? ਐਨੀਆਸ ਨਾਮ ਦਾ ਬੰਦਾ ਹੈ ਅਤੇ ਸ਼ੈਤਾਨ ਨੇ ਉਹਦੀ ਪ੍ਰੀਤ ਹੈ ਜਿਹੜੀ ਮੰਜੇ ਦੇ ਨਾਲ ਪਾ ਦਿੱਤੀ ਹੈ। ਅੱਠ ਸਾਲ ਤੋਂ ਉਹਦੀ ਪ੍ਰੀਤ ਮੰਜੇ ਨਾਲ ਪਈ ਹੋਈ ਹੈ। ਕਿੰਨੇ ਸਾਲਾਂ ਤੋਂ? ਅੱਠ ਸਾਲਾਂ। ਖੁਦਾ ਦੇ ਲੋਕੋ, ਇਹ ਅੱਠ ਵਰਿਆਂ ਤੋਂ ਅਧਰੰਗ ਦੇ ਕਾਰਨ ਮੰਜੇ ਦੇ ਉੱਤੇ ਪਿਆ ਹੋਇਆ ਹੈ। ਤੇ ਜਿਹੜਾ ਇਨਸਾਨ ਬਿਮਾਰੀ ਦੇ ਵਿੱਚ ਚੱਲ ਰਿਹਾ ਹੋਵੇ, ਤੁਸੀਂ ਜਿੰਨਾ ਮਰਜ਼ੀ ਉਹਦੀ ਪੈਸੇ ਨਾਲ ਮਦਦ ਕਰ ਦਵੋ, ਜਿੰਨੇ ਮਰਜ਼ੀ ਉਹਦੇ ਰਾਤ ਦਿਨ ਕਟਾ ਦਵੋ, ਜਿੰਨੇ ਮਰਜ਼ੀ ਉਹਨੂੰ ਦਵਾਈ ਲਿਆ ਦਵੋ, ਪਰ ਜਿਹੜੇ ਦਰਦ ਦੇ ਵਿੱਚੋਂ ਉਹ ਲੰਘਦਾ ਪਿਆ ਹੈ ਉਹਨੂੰ ਕਦੀ ਮਹਿਸੂਸ ਨਹੀਂ ਕਰ ਸਕਦੇ। ਕੀ ਕਰ ਸਕਦੇ? ਉਹ ਉਹ ਹੀ ਜਾਣਦਾ ਹੈ ਕਿ ਉਹਦੇ ਉੱਤੇ ਕੀ ਬੀਤਦੀ ਪਈ ਹੈ। ਬਿਮਾਰ ਬੰਦਾ ਜਦੋਂ ਮੰਜੇ ਤੇ ਪੈਂਦਾ ਹੈ ਤੇ ਉਹਨੂੰ ਤੰਦਰੁਸਤ ਬੰਦੇ ਵੇਖ ਕੇ ਹਰ ਰੋਜ਼ ਉਹ ਮਰਦਾ ਹੈ, ਥੋੜਾ ਥੋੜਾ ਮਰਦਾ। ਜਦੋਂ ਲੋਕਾਂ ਨੂੰ ਉਹ ਵੇਖਦਾ ਹੈ, ਲੋਕ ਤੁਰੇ ਫਿਰਦੇ ਨੇ, ਕੰਮ ਕਾਰ ਤੇ ਜਾਂਦੇ ਨੇ, ਉਹ ਥੋੜਾ ਥੋੜਾ ਰੋਜ਼ ਮਰੀ ਜਾਂਦਾ। ਬਿਮਾਰ ਬੰਦੇ ਦੀ ਆ ਕੰਡੀਸ਼ਨ ਹੁੰਦੀ। ਉਹ ਟਾਈਮ ਜਿਵੇਂ ਜਿਵੇਂ ਘੜੀ ਘੁੰਮਦੀ ਏ, ਉਦਾਂ ਦਾ ਸਮਝ ਲਓ ਉਹ ਮੌਤ ਵੱਲ ਵਧਦਾ ਪਿਆ। ਬਿਮਾਰੀ ਬੰਦੇ ਨੂੰ ਇੱਕ ਪਾਸਿਓਂ ਨਹੀਂ ਮਾਰਦੀ, ਬਿਮਾਰੀ ਬੰਦੇ ਨੂੰ ਚਾਰੇ ਪਾਸਿਓਂ ਮਾਰ ਦਿੰਦੀ ਏ। ਤੁਸੀਂ ਵੇਖੋਗੇ, ਤੁਸੀਂ ਵੇਖਿਆ ਹੋਣਾ ਏ, ਕਿ ਇੱਕ ਘਰ ਦਾ ਮੈਂਬਰ ਹੈ ਜਿਹੜਾ ਬਿਮਾਰ ਪਿਆ ਹੁੰਦਾ ਹੈ, ਹਸਪੀਟਲ ਦੇ ਵਿੱਚ ਹੁੰਦਾ ਹੈ, ਉਹਦਾ ਹਰ ਰੋਜ਼ ਬਿੱਲ ਹੈ ਜਿਹੜਾ ਉਹ ਪਰਿਵਾਰ ਹੀ ਜਾਣਦਾ ਕਿਵੇਂ ਤਾਰਦੇ ਨੇ ਲੋਕ। ਡੰਗਰ ਉਹ ਵੇਚ ਦਿੰਦੇ ਨੇ, ਕਮੇਟੀਆਂ ਉਹ ਚੁੱਕ ਲੈਂਦੇ ਨੇ, ਸੋਨਾ ਉਹ ਵੇਚ ਦਿੰਦੇ ਨੇ, ਭਾਂਡੇ ਤੱਕ ਵਿਕ ਜਾਂਦੇ ਉਹਨਾਂ ਦੇ। ਤੇ ਐਂਡ ਤੇ ਡਾਕਟਰ ਉਹਨਾਂ ਨੂੰ ਇਹ ਕਹਿ ਦਿੰਦਾ ਇਹ ਬਿਮਾਰੀ ਦਾ ਇਲਾਜ ਹੀ ਨਹੀਂ ਹੈਗਾ, ਜਾਂ ਤਾਂ ਉਹ ਹੱਥ ਜੋੜ ਦਿੰਦਾ ਸੌਰੀ, ਤੇ ਜਾਂ ਫਿਰ ਬੰਦਾ ਦੁਨੀਆ ਤੇ ਨਹੀਂ ਰਹਿੰਦਾ। ਬਿਮਾਰੀ ਬੰਦੇ ਨੂੰ ਇੱਕ ਪਾਸਿਓਂ ਨਹੀਂ ਮਾਰਦੀ, ਬਿਮਾਰੀ ਬੰਦੇ ਨੂੰ ਚਾਰਿਓਂ ਪਾਸੋਂ ਰਗੜ ਦਿੰਦੀ। ਜਿਨ੍ਹਾਂ ਨੂੰ ਹੱਥ ਲੱਗੇ ਨੇ ਉਹਨਾਂ ਨੂੰ ਪੁੱਛ ਕੇ। ਐਨੀਆਸ ਅੱਠ ਵਰਿਆਂ ਤੋਂ ਆਪਣੀ ਮੌਤ ਨੂੰ ਅੱਖਾਂ ਦੇ ਸਾਹਮਣੇ ਵੇਖਦਾ ਪਿਆ ਸੀ, ਆਪਣੀ ਬਰਬਾਦੀ ਨੂੰ ਅੱਖਾਂ ਦੇ ਸਾਹਮਣੇ ਵੇਖਦਾ ਪਿਆ ਸੀ, ਉਹ ਆਪਣੀਆਂ ਖੁਸ਼ੀਆਂ ਨੂੰ ਗਵਾਚੇ ਅੱਖਾਂ ਦੇ ਸਾਹਮਣੇ ਵੇਖਦਾ ਪਿਆ ਸੀ। ਅੱਠ ਸਾਲ। ਕਿੰਨੇ ਸਾਲਾਂ? ਆ ਅੱਠ ਸਾਲ। ਇੱਕ ਦਿਨ ਆਉਂਦਾ ਏ, ਇੱਕ ਦਿਨ ਪਰਮੇਸ਼ਰ ਨੇ ਤੁਹਾਡੀ ਜ਼ਿੰਦਗੀ ਦੇ ਵਿੱਚ ਬੜਾ ਖਾਸ ਠਹਿਰਾਇਆ ਜੇ। ਇੱਕ ਦਿਨ ਪਰਮੇਸ਼ਰ ਦਾ ਬੰਦਾ ਉਹਦੇ ਕੋਲ ਪਹੁੰਚਿਆ ਹੈ ਔਰ ਉਹ ਪਰਮੇਸ਼ਰ ਦੇ ਬੰਦੇ ਨੇ ਉਹਨੂੰ ਵੇਖਿਆ ਕਿ ਇੱਕ ਬੰਦਾ ਅੱਠ ਵਰਿਆਂ ਤੋਂ ਅਧਰੰਗ ਦੇ ਮਾਰੇ ਮੰਜੇ ਦੇ ਉੱਤੇ ਪਿਆ ਹੈ ਤੇ ਸਾਰੇ ਹਥਿਆਰ ਉਹਨਾਂ ਦੇ ਅਸਫਲ ਹੋ ਗਏ ਨੇ, ਸਾਰੀ ਮਿਹਨਤ ਉਹਨਾਂ ਦੀ ਅਸਫਲ ਹੋ ਗਈ ਏ। ਉਹ ਹੈਰਾਨ ਨਹੀਂ ਹੋਇਆ। ਤੁਹਾਨੂੰ ਪਤਾ ਹੈ ਪਰਮੇਸ਼ਰ ਦੇ ਬੰਦਿਆਂ ਦੇ ਵਿੱਚ ਇੱਕ ਬੜੀ ਵੱਡੀ ਕੁਆਲਿਟੀ ਜੇ, ਜਦੋਂ ਕੋਈ ਉਹਨਾਂ ਨੂੰ ਘਰੇ ਬੁਲਾਉਂਦਾ ਦੁਆ ਕਰਾਉਣ ਦੇ ਲਈ ਤੇ ਘਰ ਵਾਲੇ ਉਹਦੇ ਨਾਲ ਗੱਲ ਕਰਦੇ ਨੇ ਜੀ ਪੰਜ ਸਾਲ ਹੋ ਗਏ ਨੇ ਇਹ ਸਿਰ ਦੀ ਪੀੜ ਨਾਲ ਬੰਦਾ ਪਿਆ ਹੈ, ਪੈਸਾ ਰੁੜ ਗਿਆ, ਕਰਜ਼ੇ ਥੱਲੇ ਆ ਗਏ ਆ, ਘਰ ਮੁੱਦਾ ਹੋ ਗਿਆ ਹੈ। ਰੱਬ ਦਾ ਬੰਦਾ ਕਦੀ ਉਹਨਾਂ ਨਾਲ ਰੋਂਦਾ ਵੇਖਿਆ? ਹਾਂ, ਕੋਈ ਰੱਬ ਦਾ ਦਾਸ ਵੇਖਿਆ ਉਹਨਾਂ ਨਾਲ ਰੋਂਦਾ? ਨਹੀਂ ਰੋਂਦੇ। ਤੁਹਾਨੂੰ ਪਤਾ ਕਿਉਂ ਨਹੀਂ ਰੋਂਦੇ? ਉਹਨਾਂ ਨੂੰ ਪਤਾ ਹੈ ਕਿ ਮੁਸ਼ਕਲ ਇਹਨਾਂ ਵਾਸਤੇ ਵੱਡੀ ਏ, ਇਹਨਾਂ ਵਾਸਤੇ ਮੁਸ਼ਕਲ ਪਹਾੜ ਬਣੀ ਬੈਠੀ ਏ, ਇਹਨਾਂ ਦੇ ਲਈ ਇਹ ਬਹੁਤ ਵੱਡਾ ਕੰਮ ਏ, ਪਰ ਜਿਹੜੇ ਖੁਦਾ ਨੂੰ ਅਸੀਂ ਜਾਣਦੇ ਆ ਉਹਦੇ ਸਾਹਮਣੇ ਕੁਝ ਵੀ ਨਹੀਂ ਹੈਗਾ। ਕਦੀ ਘਬਰਾਉਂਦਾ ਪਰਮੇਸ਼ਰ ਦਾ ਬੰਦਾ? ਕਦੀ ਘਬਰਾਉਂਦਾ? ਹਾਂ, ਉਹ ਕੋਈ ਵੈਂਟੀਲੇਟਰ ਤੇ ਹੋਵੇ, ਕਿਸੇ ਦਾ ਸੀਟੀ ਸਕੈਨ ਹੋਇਆ ਹੋਵੇ, ਕਿਸੇ ਦਾ ਐਮ I R ਹੋਇਆ ਹੋਵੇ, ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਕਿਸੇ ਦੇ ਅੰਦਰ ਆਈਆਂ ਹੋਣ, ਪਰ ਰੱਬ ਦਾ ਬੰਦਾ ਦਿਲ ਨਹੀਂ ਛੱਡਦਾ। ਉਹਨੂੰ ਪਤਾ ਹੈ ਇਹ ਬਿਮਾਰੀਆਂ ਤੋਂ ਵੀ ਵੱਡਾ ਹੱਥ ਮੇਰੇ ਖੁਦਾਵੰਦ ਦਾ ਹੈਗਾ।
ਤੇ ਖੁਦਾ ਦੇ ਲੋਕੋ, ਇਹ ਜਿਹੜਾ ਪਰਮੇਸ਼ਰ ਦਾ ਬੰਦਾ ਹੈ, ਹਾਂਜੀ ਕਲਾਮ ਤੋਂ ਪੜ੍ਹੀਏ।
ਉਹਨੂੰ ਮਿਲਿਆ ਜਿਹੜਾ ਅੱਠਾਂ ਵਰ੍ਹਿਆਂ ਤੋਂ ਅਧਰੰਗ ਦੇ ਮਾਰੇ ਮੰਜੇ ਉੱਤੇ ਪਿਆ ਹੋਇਆ ਸੀ। ਪਤਰਸ ਨੇ ਉਸ ਨੂੰ ਆਖਿਆ, ਅਨੀਆਸ, ਯੀਸ਼ੂ ਮਸੀਹ ਤੈਨੂੰ ਚੰਗਾ ਕਰਦਾ ਹੈ।
ਆਮੀਨ। ਐਨੀਆਸ ਨਾਮ ਦਾ ਬੰਦਾ ਅੱਠ ਵਰਿਆਂ ਤੋਂ ਮੰਜੇ ਦੇ ਉੱਤੇ ਆ ਅਤੇ ਪਰਮੇਸ਼ਰ ਦਾ ਬੰਦਾ ਪਤਰਸ ਉਹਦੇ ਕੋਲ ਪਹੁੰਚਿਆ। ਇੱਕ ਮਛੇਰਾ ਜਿਹਨੂੰ ਮੱਛੀਆਂ ਬਾਰੇ ਪਤਾ, ਜਿਹਨੂੰ ਜਾਲ ਬਾਰੇ ਪਤਾ, ਜਿਹਨੂੰ ਪਾਣੀ ਬਾਰੇ ਪਤਾ ਤੇ ਜਿਹਨੂੰ ਬੇੜੀ ਬਾਰੇ ਪਤਾ, ਸੁਬਹ ਸ਼ਾਮ ਰਾਤਾਂ ਤੱਕ ਆਪਦੇ ਕੰਮ 'ਚ ਬਿਜ਼ੀ ਰਹਿਣ ਵਾਲਾ ਬੰਦਾ, ਸਮੁੰਦਰ 'ਚ ਘੁੰਮਣ ਵਾਲਾ, ਮੱਛੀਆਂ ਫੜ ਲੀਆਂ ਤੇ ਵੇਚਤੀਆਂ, ਜਿਹਨੂੰ ਕੋਈ ਨਹੀਂ ਸੀ ਜਾਣਦਾ। ਖੁਦਾ ਦੇ ਲੋਕੋ, ਇਹ ਬੰਦੇ ਦੀ ਮੁਲਾਕਾਤ ਖੁਦਾ ਯਿਸੂ ਦੇ ਨਾਲ ਹੋਈ। ਇਹਦੀ ਫਿਰ ਕੰਮ ਨਾਲ ਪ੍ਰੀਤ ਨਹੀਂ ਰਹੀ, ਇਹਦੀ ਖੁਦਾ ਯਿਸੂ ਦੇ ਨਾਲ ਪ੍ਰੀਤ ਪੈ ਗਈ। ਤੇ ਜਿਹੜੇ ਲੋਕ ਅੱਜ ਵੀ ਖੁਦਾਵੰਦ ਤੋਂ ਜ਼ਿਆਦਾ ਆਪਣੇ ਕੰਮ ਨੂੰ ਪ੍ਰੀਤ ਕਰਦੇ ਨੇ, ਆਪਣੇ ਫੰਕਸ਼ਨਾਂ ਨੂੰ ਪ੍ਰੀਤ ਕਰਦੇ ਨੇ, ਆਪਣੇ ਕਬੀਲੇ ਨੂੰ ਪ੍ਰੀਤ ਕਰਦੇ ਨੇ, ਆਪਣੇ ਪ੍ਰੋਗਰਾਮਾਂ ਦੇ ਨੂੰ ਜ਼ਿਆਦਾ ਪ੍ਰੀਤ ਕਰਦੇ ਨੇ, ਇਹਦਾ ਮਤਲਬ ਉਹਨਾਂ ਦੀ ਮੁਲਾਕਾਤ ਖੁਦਾ ਯਿਸੂ ਨਾਲ ਨਹੀਂ ਹੋਈ। ਅਜੇ ਉਹਨਾਂ ਦਾ ਦਿਲ ਹੈ ਜਿਹੜਾ ਯਿਸੂ ਨਾਲ ਨਹੀਂ ਮਿਲਿਆ। ਤੇ ਜਿਹੜੇ ਲੋਕਾਂ ਦੀ ਪ੍ਰੀਤ ਖੁਦਾ ਦੇ ਨਾਲ ਪਈ ਹੈ, ਉਹਨਾਂ ਲਈ ਸਭ ਤੋਂ ਪਹਿਲਾ ਕੰਮ ਖੁਦਾਵੰਦ ਯਿਸੂ ਮਸੀਹ ਬਣ ਗਿਆ। ਪਹਿਲਾ ਕੰਮ ਇਹ ਪਤਰਸ ਉਹਦੇ ਕੋਲ ਗਿਆ ਏ ਅਤੇ ਇਹਨੇ ਵੇਖਿਆ ਕਿ ਇੱਕ ਬੰਦਾ ਅੱਠ ਵਰਿਆਂ ਤੋਂ ਮੰਜੇ ਤੇ ਪਿਆ ਏ, ਇੱਕ ਅਣਜਾਣ ਜਿਹੇ ਬੰਦੇ ਦੇ ਉੱਤੇ ਮਸਹ ਉਤਰਦਾ ਹੈ, ਕਿਰਪਾ ਹੁੰਦੀ ਪ੍ਰਭੂ ਦੀ, ਨਜ਼ਰ ਹੁੰਦੀ ਏ। ਖੁਦਾ ਦੇ ਲੋਕੋ, ਕੁਝ ਲੋਕ ਇਸ ਗਲਤ ਫਹਿਮੀ ਦੇ ਵਿੱਚ ਰਹਿ ਜਾਂਦੇ ਨੇ, ਮੈਂ ਇੱਕ ਮਜ਼ਦੂਰ ਹਾਂ ਕਿ ਮੇਰੇ ਤੇ ਮਸਹ ਉਤਰ ਆਏਗਾ? ਮੈਂ ਇੱਕ ਠੇਕੇਦਾਰ ਹਾਂ, ਮਿਸਤਰੀ ਹਾਂ ਕਿ ਮੇਰੇ ਤੇ ਮਸਹ ਉਤਰ ਆਏਗਾ? ਮੈਂ ਘਰਾਂ 'ਚ ਕੰਮ ਕਰਨ ਵਾਲੀ, ਮੈਂ ਕੱਚੇ ਕੋਠੇ 'ਚ ਰਹਿਣ ਵਾਲੀ ਔਰਤ ਹਾਂ, ਮੈਂ ਸ਼ਾਮ ਸਵੇਰੇ ਬੱਠਾ, ਤੇ ਕੀ ਮਸਹ ਮੇਰੇ ਤੇ ਉਤਰ ਆਏਗਾ? ਇਹ ਵੀ ਬੰਦਾ ਬਿਲਕੁਲ ਜ਼ੀਰੋ ਸੀ, ਪਰ ਜਦੋਂ ਦਿਲ ਤੋਂ ਇਹਦੀ ਮੁਲਾਕਾਤ ਖੁਦਾ ਯਿਸੂ ਦੇ ਨਾਲ ਹੋ ਗਈ, ਇਹ ਜ਼ੀਰੋ ਨਹੀਂ, ਇਹ ਹੀਰੋ ਬਣ ਗਿਆ ਹੈਗਾ।
ਤੇ ਜਿਹੜੇ ਲੋਕ ਅਜੇ ਵੀ ਜ਼ੀਰੋ ਦੇ ਜ਼ੀਰੋ ਨੇ, ਜਿਹੜੇ ਲੋਕ ਅਜੇ ਵੀ ਉੱਥੇ ਦੇ ਉੱਥੇ ਨੇ, ਉਹਨਾਂ ਦੀ ਮੁਲਾਕਾਤ ਨਹੀਂ ਹੋਈ। ਬੇਸ਼ੱਕ ਉਹ ਚਰਚ ਚ ਆਉਂਦੇ ਨੇ, ਬੇਸ਼ੱਕ ਉਹਨਾਂ ਦੇ ਹੱਥ 'ਚ ਮਾਈਕ ਹੋਵੇ, ਬੇਸ਼ੱਕ ਉਹਨਾਂ ਦੀਆਂ ਡਿਊਟੀਆਂ ਲੰਗਰ ਵਰਤਾਉਂਦੇ ਹੋਣ, ਬੇਸ਼ੱਕ ਉਹ ਜੋੜੇ ਸਾਫ਼ ਕਰਦੇ ਹੋਣ, ਪਰ ਜੇ ਜ਼ਿੰਦਗੀ ਉੱਥੇ ਦੀ ਉੱਥੇ, ਇਹਦਾ ਮਤਲਬ ਮੁਲਾਕਾਤ, ਹਾਂ ਮੁਲਾਕਾਤ ਨਹੀਂ। ਐਲਡਰ ਸਾਹਿਬ ਤੁਸੀਂ ਇੱਥੇ ਆ ਜਾਓ, ਕੋਈ ਨਹੀਂ, ਸਾਨੂੰ ਪਤਾ ਬਾਰਿਸ਼ ਪੈਂਦੀ ਪਈ ਹੈ। ਖੁਦਾ ਦੇ ਲੋਕੋ, ਜਿਹੜੇ ਲੋਕਾਂ ਦੀ ਮੁਲਾਕਾਤ ਪਰਮੇਸ਼ਰ ਦੇ ਨਾਲ ਹੋ ਗਈ ਹੈ, ਪਰਮੇਸ਼ਰ ਨੇ ਜਗ੍ਹਾ ਵੀ ਬਦਲਤੀ, ਬੰਦੇ ਵੀ ਬਦਲ ਕੇ ਰੱਖ ਦਿੱਤੇ ਪਰਮੇਸ਼ਰ। ਇਹ ਐਨੀਆਸ ਨੂੰ ਵੇਖਿਆ ਇਹਨੇ, ਕਹਿੰਦਾ ਯਿਸੂ ਤੈਨੂੰ ਚੰਗਾ ਕਰਨਾ ਚਾਹੁੰਦਾ। ਕੀ ਕਹਿੰਦਾ? ਯਿਸੂ ਤੈਨੂੰ ਚੰਗਾ ਕਰ। ਕੀ ਲਿਖਿਆ? ਏਦਾਂ ਹੀ ਲਿਖਿਆ ਨਾ, ਯਿਸੂ ਤੈਨੂੰ ਚੰਗਾ ਕਰ। ਕਹਿੰਦਾ ਐਨੀਆਸ, ਯਿਸੂ ਤੈਨੂੰ ਚੰਗਾ ਕਰ। ਕਹਿੰਦਾ ਐਨੀਆਸ, ਯਿਸੂ ਤੈਨੂੰ ਚੰਗਾ ਕਰਦਾ। ਇੱਕ ਹੀ ਸ਼ਬਦ ਬੋਲਿਆ ਉਹਨੇ, ਕਹਿੰਦਾ ਯਿਸੂ ਤੈਨੂੰ, ਕੀ ਕਿਹਾ ਉਹਨੇ ਜੀ? ਕੀ ਕਿਹਾ ਭਾਈਓ ਭੈਣੋ, ਕੀ ਕਿਹਾ ਉਹਨੇ? ਹੁਣ ਆਪਣੇ ਨਾਲ ਦੇ ਨੂੰ ਹੱਥ ਫੜ ਕੇ ਸੱਤ ਵਾਰੀ ਵਰਡ ਬੋਲੋ। ਹਾਲੇਲੂਇਆ। ਉਹ ਖੁਦਾ ਦੇ ਲੋਕੋ, ਜਿਹੜੇ ਬੰਦੇ ਦੀ ਜ਼ਿੰਦਗੀ ਮੰਜੇ ਤੇ ਸੀ, ਜਿਹਦੀ ਪ੍ਰੀਤ ਮੰਜੇ ਨਾਲ ਪਈ ਹੋਈ ਸੀਗੀ, ਪਰਮੇਸ਼ਰ ਦੇ ਬੰਦੇ ਨੇ ਉਹਨੂੰ ਕਿਹਾ ਯੀਸ਼ੂ ਤੈਨੂੰ ਚੰਗਾ ਕਰਦਾ, ਉੱਠ। ਕੀ ਕਿਹਾ? ਉੱਠ। ਕੀ ਕਰ? ਉੱਠ। ਉੱਠਣਾ ਬੜਾ ਜ਼ਰੂਰੀ ਏ। ਹਾਲਾਤਾਂ ਤੋਂ ਉੱਠਣਾ ਜ਼ਰੂਰੀ ਏ, ਮੁਸ਼ਕਲਾਂ ਤੋਂ ਉੱਠਣਾ ਜ਼ਰੂਰੀ ਏ, ਇੱਕ ਜਗ੍ਹਾ ਤੋਂ ਉੱਠਣਾ ਬੜਾ ਜ਼ਰੂਰੀ ਏ, ਭੈੜੀ ਮੰਡਲੀ ਤੋਂ ਉੱਠਣਾ ਬੜਾ ਜ਼ਰੂਰੀ ਏ, ਗਲਤ ਸੰਗਤੀ ਤੋਂ ਉੱਠਣਾ ਬੜਾ ਜ਼ਰੂਰੀ ਏ। ਜਿੱਥੇ ਤੁਹਾਨੂੰ ਲੱਗਦਾ ਹੈ ਤੁਹਾਡੀ ਅਨੋਇੰਟਿੰਗ ਖਰਾਬ ਹੋ ਰਹੀ ਹੈ, ਤੁਹਾਡਾ ਜਿੱਡਾ ਮਰਜ਼ੀ ਸਕਾ ਸੰਬੰਧੀ ਹੈ, ਉੱਥੋਂ ਉੱਠ। ਜਿੱਥੇ ਤੁਹਾਨੂੰ ਲੱਗਦਾ ਹੈ ਤੁਹਾਡੇ ਮਸਹ ਦੀ ਕਦਰ ਨਹੀਂ ਹੈਗੀ, ਉੱਥੇ ਕੋਈ ਗੱਲ ਕਰਦਾ ਫਾਇਦਾ।
ਉਹ ਜਗ੍ਹਾ ਤੇ ਜ਼ਿਆਦਾ ਟਾਈਮ ਨਾ ਰਹੋ। ਜਿਹੜੇ ਲੋਕ ਤੁਹਾਨੂੰ ਕੁਝ ਨਹੀਂ ਸਮਝਦੇ, ਉਹ ਟੋਲੇ ਦੇ ਵਿੱਚ ਬਹਿਣ ਦਾ ਕੋਈ ਫਾਇਦਾ ਨਹੀਂ। ਉੱਠੋ, ਕੀ ਕਰਨਾ? ਹੈਲੋ, ਹਾਂ, ਉੱਠੋ, ਕੀ ਕਰੋ ਜੀ? ਉੱਠੋ। ਐਨੇ ਆਵਾਜ਼ ਨੂੰ ਸੁਣਿਆ ਕਿ ਪ੍ਰਭੂ ਦੇ ਬੰਦੇ ਨੇ ਮੈਨੂੰ ਕਿਹਾ ਉੱਠ। ਇਹ ਲੇਟ ਨਹੀਂ ਹੋਇਆ, ਇਹਨੇ ਦੇਰ ਨਹੀਂ ਲਾਈ, ਇਹ ਸਵਾਲਾਂ 'ਚ ਨਹੀਂ ਪਿਆ, ਇਹ ਉਲਝਣਾਂ 'ਚ ਨਹੀਂ ਪਿਆ। ਬਥੇਰੇ ਜਣੇ ਨੇ ਉਹ ਪ੍ਰਭੂ ਦੀ ਗੱਲ ਸੁਣਨ ਲੱਗਿਆਂ ਲੇਟ ਹੋ ਜਾਂਦੇ। ਕੀ ਹੋ ਜਾਂਦੇ? ਲੇਟ ਹੋ ਜਾਂਦੇ ਨੇ। ਰੱਬ ਉਹਨਾਂ ਨੂੰ ਕੋਈ ਕੰਮ ਕਹਿੰਦਾ, ਰੱਬ ਉਹਨਾਂ ਨਾਲ ਗੱਲ ਕਰਦਾ ਹੈ, ਰੱਬ ਉਹਨਾਂ ਨੂੰ ਦਰਸ਼ਨ ਦਿੰਦਾ ਹੈ, ਰੱਬ ਉਹਨਾਂ ਦੇ ਨਾਲ ਕੋਈ ਡੂੰਘੀ ਪ੍ਰੀਤ ਕਰਨਾ ਚਾਹੁੰਦਾ ਹੈ, ਪਰ ਉਹ ਲੋਕਾਂ ਦੇ ਮਨਾਂ 'ਚ ਸਵਾਲ ਹੁੰਦੇ ਨੇ, ਉਹ ਲੇਟ ਹੋ ਜਾਂਦੇ। ਕੀ ਹੋ ਜਾਂਦੇ? ਹਾਂ, ਲੇਟ ਹੋ ਜਾਂਦੇ। ਸ਼ੈਤਾਨ ਉਹਨਾਂ ਨੂੰ ਭਰਮਾ ਲੈਂਦਾ, ਉਹਨਾਂ ਨੂੰ ਕਿਸੇ ਨਾ ਕਿਸੇ ਪਾਸੇ ਹੋਰ ਵਾੜ ਦਿੰਦਾ। ਇੱਕ ਗੱਲ ਬੜੀ ਖਾਸ ਜੇ ਜਿਹੜੀ ਮੈਂ ਤੁਹਾਨੂੰ ਕਹਿਣ ਲੱਗਾ, ਜਿੰਨੇ ਵੀ ਨੌਜਵਾਨ ਬੈਠੇ, ਕਿਸੇ ਦੇ ਨਾਲ ਲਵ ਹੋਣਾ ਕੋਈ ਮਾੜੀ ਗੱਲ ਨਹੀਂ ਹੈ, ਲਵ ਮੈਰਿਜ ਹੋਣਾ ਵੀ ਮਾੜੀ ਗੱਲ ਨਹੀਂ, ਪਰ ਤੁਹਾਨੂੰ ਲੱਗਦਾ ਏ ਕਿ ਤੁਸੀਂ ਆਰਾਧਨਾ ਕਰਦੇ ਹੋ, ਚਰਚ ਦੇ ਵਿੱਚ ਆਏ ਹੋ, ਠੀਕ ਹੈ, ਤੇ ਤੁਹਾਡੇ ਨਾਲ ਕਿਸੇ ਦੇ ਤਾਲਮੇਲ ਹੋ ਗਿਆ, ਇਹ ਚੈੱਕ ਕਰੋ ਸ਼ੈਤਾਨ ਵੱਲੋਂ ਏ ਕਿ ਰੱਬ ਵੱਲੋਂ। ਇਹ ਗੱਲ ਨੂੰ ਚੈੱਕ ਜ਼ਰੂਰ ਕਰੋ। ਕਈ ਵਾਰੀ ਸ਼ੈਤਾਨ ਬੜਾ ਚੋਗਾ ਪਾਉਂਦਾ, ਬੜੇ ਤਰੀਕੇ ਦੇ ਨਾਲ ਇਹ ਜਿਹੜਾ ਸ਼ੈਤਾਨ ਵਲਣ ਦੀ ਕੋਸ਼ਿਸ਼ ਕਰਦਾ। ਬੜੇ ਤਗੜੇ ਤਗੜੇ ਪ੍ਰੀਚਰ, ਬੜੇ ਤਗੜੇ ਤਗੜੇ ਜਿਹੜੇ ਹੀਲਰ, ਉਹ ਇਸੇ ਜਾਲ ਦੇ ਵਿੱਚ ਹੀ ਫਸ ਗਿਆ। ਪਰ ਇੱਕ ਗੱਲ ਜ਼ਰੂਰ ਪੁੱਛਿਆ ਜਰਾ, ਰੱਬਾ ਇਹ ਤੇਰੇ ਵੱਲੋਂ ਹੈ ਕਿ ਸ਼ੈਤਾਨ? ਇੰਨੀ ਗੱਲ ਕਰਨ ਦਾ ਤੁਹਾਡੇ ਕੋਲ ਟਾਈਮ ਨਹੀਂ ਹੋਏਗਾ, ਪਰ ਇਹ ਕਰਨੀ ਬੜੀ ਜ਼ਰੂਰੀ ਹੈ। ਜਿਸ ਦਿਨ ਤੁਸੀਂ ਇਹ ਗੱਲ ਪਰਮੇਸ਼ਰ ਦੇ ਕੋਲੋਂ ਪੁੱਛਣ ਲਈ ਕਾਮਯਾਬ ਹੋ ਗਏ ਕਿ ਰੱਬਾ ਇਹ ਤੇਰੇ ਵੱਲੋਂ ਹੈ, ਉਸ ਦਿਨ ਖੁਦਾ ਦੇ ਲੋਕੋ ਤੁਸੀਂ ਜੱਗ ਦੀ ਨਜ਼ਰ ਦੇ ਵਿੱਚ ਲਾਗੇ ਤੇ ਭਾਵੇਂ ਹੋਵੋ ਤੇ ਚਾਹੇ ਨਾ ਹੋਵੋ, ਪਰ ਪ੍ਰਭੂ ਦੀ ਨਜ਼ਰ ਦੇ ਵਿੱਚ ਲਾਗੇ ਤੁਸੀਂ ਜ਼ਰੂਰ ਆ ਗਏ ਹੋ।
ਪੁੱਛਣਾ ਕੀ ਕਰਨਾ? ਪੁੱਛਣਾ। ਲੇਟ ਨਹੀਂ ਹੋਣਾ। ਲੇਟ ਹੋ ਜਾਂਦੇ ਕਈ। ਹਾਂਜੀ, ਕੁੜੀ ਵੇਖੀ, ਮੁੰਡਾ ਵੇਖਿਆ, ਪਿਆਰ ਹੋ ਗਿਆ, ਦਵਾ ਦਵ ਘਰਦਿਆਂ ਤੋਂ ਨਹੀਂ ਪੁੱਛਿਆ, ਕਿਸੇ ਦੀ ਸਲਾਹ ਨਹੀਂ ਲਈ। ਹਾਂਜੀ, ਚਾਰ ਮਹੀਨੇ ਪੰਜ ਮਹੀਨੇ ਅੰਗੇਜਮੈਂਟ ਕਰਾ ਲਈਏ, ਬਾਅਦ ਵਿੱਚ ਜਦੋਂ ਪੰਗਾ ਪੈ ਗਿਆ ਤੇ ਉਦੋਂ ਪੁੱਛਣਾ। ਲੇਟ ਹੋ ਗਿਆ ਪੁੱਛਣ ਚ, ਲੇਟ ਲੇਟ ਨਹੀਂ ਹੋ। ਐਨੇ ਪ੍ਰਭੂ ਦੇ ਬੰਦੇ ਦੀ ਆਵਾਜ਼ ਸੁਣੀ, ਲੇਟ ਨਹੀਂ ਹੋਇਆ। ਉਹਨੇ ਕਿਹਾ, ਉੱਠ ਐਨੀਆਸ, ਯਿਸੂ ਤੈਨੂੰ ਚੰਗਾ ਕਰਦਾ। ਐਨੀਆਸ ਨੇ ਪਤਾ ਕੀ ਕੀਤਾ ਹੈ? ਇਹਨੇ ਆਪਦੇ ਦੋਨੇ ਕੰਨ ਖੋਲੇ। ਕੀ ਕੀਤੇ? ਹਲੋ, ਦੋਨੇ ਕੰਨ ਖੋਲੇ। ਕਈ ਵਾਰੀ ਇੱਕ ਬਲੀਵਰ ਬੰਦਗੀ ਦੇ ਵਿੱਚ ਆਉਂਦਾ ਹੈ, ਨਵਾਂ ਹੁੰਦਾ ਹੈ, ਉਹ ਥੋੜਾ ਚਿਰ ਚਰਚ 'ਚ ਚੱਲਿਆ ਹੁੰਦਾ, ਪਰਮੇਸ਼ਰ ਦਾ ਬੰਦਾ ਉਹਦੇ ਸਿਰ ਤੇ ਹੱਥ ਰੱਖ ਕੇ ਉਹਦੇ ਲਈ ਕੁਝ ਸ਼ਬਦ ਬੋਲਦਾ ਕਿ ਪ੍ਰਭੂ ਦੀ ਯੋਜਨਾ ਤੇਰੇ ਜੀਵਨ ਦੇ ਵਿੱਚ, ਪ੍ਰਭੂ ਤੈਨੂੰ ਬਰਕਤ ਦੇਣਾ ਚਾਹੁੰਦਾ। ਉਹ ਚੁੱਪ ਕਰਕੇ ਪੱਥਰ ਬਣ ਕੇ ਖੜਾ ਰਹਿੰਦਾ। ਜਦੋਂ ਸਾਰੀ ਗੱਲ ਬੰਦਗੀ ਖਤਮ ਹੋ ਜਾਂਦੀ, ਉਦੋਂ ਦੁਬਾਰਾ ਮਿਲਦੇ। ਹਾਂਜੀ, ਇਹ ਗੱਲ ਸੱਚੀ, ਇਹ ਗੱਲ ਇਹ ਗੱਲਾਂ ਮੇਰੇ ਲਈ ਸੀ। ਉਦੋਂ ਉਦੋਂ ਸ਼ੈਤਾਨ ਦੀ ਪਲਾਨਿੰਗ ਹੁੰਦੀ ਕਿ ਕਿਵੇਂ ਨਾ ਕਿਵੇਂ ਰੱਬ ਦਾ ਬੰਦਾ ਝੂਠਾ ਹੋ। ਮੈਂ ਬੜੀਆਂ ਬੰਦਗੀਆਂ 'ਚ ਵੇਖਿਆ, ਇੱਕ ਬੰਦੇ ਲਈ ਪੰਜ ਭਵਿੱਖਬਾਣੀਆਂ ਹੋ ਗਈਆਂ, ਬੰਦਾ ਬੋਲਿਆ ਹੀ ਨਹੀਂ। ਇੱਕ ਥੋੜੀ ਜਿਹੀ ਭਵਿੱਖਬਾਣੀ ਰੋਂਗ ਹੋ ਗਈ, ਉਸੇ ਟਾਈਮ ਕੜਕ ਕੇ ਬੋਲਿਆ ਨਹੀਂ। ਇਹਦਾ ਮਤਲਬ ਇਹਦਾ ਮਤਲਬ ਕੀ? ਕਿ ਉਹ ਬੰਦਾ ਕੀ ਕਰਨਾ ਚਾਹੁੰਦਾ? ਸ਼ੈਤਾਨ ਦੀ ਲਪੇਟ 'ਚ ਪੂਰਾ, ਕਿ ਉਹ ਪ੍ਰੀਚਰ ਨੂੰ ਕੀ ਕਰਨਾ ਚਾਹੁੰਦਾ? ਹਾਂ, ਗਲਤ। ਕਈ ਜਣਿਆਂ ਲਈ ਤੁਸੀਂ ਵੇਖੋਗੇ ਭਵਿੱਖਵਕਤਾ ਨੇ, ਜਿਹੜੇ ਪ੍ਰੋਫਿਟ ਨੇ, ਉਹਨਾਂ ਲਈ ਭਵਿੱਖਬਾਣੀਆਂ ਕਰਦੇ ਨੇ, ਉਹਨਾਂ ਨੂੰ ਅਸੀਸਾਂ ਦਿੰਦੇ ਨੇ, ਉਹਨਾਂ ਨੂੰ ਬਰਕਤਾਂ ਦਿੰਦੇ ਨੇ। ਉਹ ਦੋ ਹਜ਼ਾਰ ਦੀ ਚਾਰ ਹਜ਼ਾਰ ਦੀ ਭੀੜ 'ਚ ਨਹੀਂ ਬੋਲਦੇ ਤੇ ਬਾਅਦ ਵਿੱਚ ਮਿੰਨਤਾਂ ਕਰਕੇ ਮਿਲਦੇ ਨੇ। ਹਾਂਜੀ, ਇਹ ਸਾਡੇ ਲਈ। ਇਹ ਗੱਲ ਸੁਣ ਕੇ ਕੀ ਹੋ ਗਿਆ? ਲੇਟ ਹੋ ਗਿਆ। ਲੇਟ ਲੇਟ ਨਹੀਂ ਹੋਣਾ। ਲੇਟ ਹੋਣ ਦਾ ਮਤਲਬ ਤੁਸੀਂ ਆਪਦੀ ਬਰਕਤ ਨੂੰ ਆਪ ਰੋਕਤਾ, ਤੁਸੀਂ ਰੱਬ ਦੀ ਕਿਰਪਾ ਨੂੰ ਆਪ ਰੋਕਤਾ। ਇੱਥੇ ਜਦੋਂ ਖੁਦਾ ਦੇ ਬੰਦੇ ਨੇ ਉਹਨੂੰ ਕਿਹਾ, ਕਹਿੰਦਾ ਐਨੀਆਸ, ਉਹਨੇ ਦੋਨੇ ਕੰਨ ਖੋਲੇ। ਕਈ ਵਾਰੀ ਚਰਚ ਦੇ ਵਿੱਚ ਆ ਕੇ ਇੱਕ ਕੰਨ ਪ੍ਰਚਾਰ ਵੱਲ ਰਹਿੰਦਾ ਤੇ ਦੂਜਾ ਕੰਨ ਹੈ ਜਿਹੜਾ ਉਹ ਕਿਤੇ ਹੋਰ ਰਹਿੰਦਾ। ਇਹ ਮਨ ਪ੍ਰਚਾਰ ਹੈ ਜਿਹੜਾ ਸਾਰੇ ਲੋਕਾਂ ਨੂੰ ਵਧੀਆ ਨਹੀਂ ਲੱਗਦਾ।
ਇਹ ਚਰਚ ਜਿਹੜੀ, ਚਰਚ ਦੀਆਂ ਗੱਲਾਂ ਨੇ ਜਿਹੜੀਆਂ, ਪਰਮੇਸ਼ਰ ਦੀ ਅਨੋਇੰਟਿੰਗ ਏ, ਇਹ ਸਾਰੇ ਲੋਕਾਂ ਨੂੰ ਵਧੀਆ ਨਹੀਂ ਲੱਗਦੀ। ਇਹ ਉਹਨਾਂ ਲੋਕਾਂ ਨੂੰ ਵਧੀਆ ਲੱਗਦੀ ਜਿਨ੍ਹਾਂ ਦੇ ਕੰਨ ਵੀ ਚਰਚ 'ਚ ਹੋਣ ਤੇ ਮਨ ਵੀ ਚਰਚ ਦੇ ਵਿੱਚ ਹੋਵੇ। ਫਿਰ ਯਹੋਵਾ ਪਰਮੇਸ਼ਰ ਉਹਨਾਂ ਨੂੰ ਖਾਲੀ ਨਹੀਂ, ਕੁਝ ਨਾ ਕੁਝ ਦੇ ਕੇ ਵਾਪਸ ਭੇਜਦਾ ਹੈਗਾ। ਤੁਸੀਂ ਕੁਝ ਲੋਕ ਆ ਕੇ ਵੇਖੋਗੇ, ਉਹਨਾਂ ਦਾ ਮਨ ਉੱਡੂ ਉੱਡੂ ਹੀ ਕਰਦਾ ਰਹਿੰਦਾ। ਉਹ ਆ ਗਏ, ਬਹਿ ਗਏ ਚਰਚ ਦੇ ਵਿੱਚ, ਉਹਨਾਂ ਨੇ ਕਦੀ ਟਾਈਮ ਪੀਸ ਵੱਲ ਵੇਖਣਾ, ਕਦੀ ਕੰਧ ਵੱਲ ਵੇਖਣਾ, ਕਦੀ ਕਿੱਧਰ ਵੇਖਣਾ, ਕਦੀ ਕਿੱਧਰ ਵੇਖਣਾ। ਕੀ ਉਹ ਬਰਕਤਾਂ ਲੈ ਕੇ ਜਾਂਦੇ ਲੋਕ? ਜਿੱਦਾਂ ਆਏ ਉਦਾਂ ਹੀ, ਉਦਾਂ ਹੀ। ਪਰ ਅੱਜ ਤੁਸੀਂ ਮੁਲਾਕਾਤ ਕਰਨ ਆਏ ਹੋ ਪ੍ਰਭੂ ਦੇ ਨਾਲ, ਤੇ ਜਿਹੜੇ ਬੰਦੇ ਦੀ ਮੁਲਾਕਾਤ ਪਰਮੇਸ਼ਵਰ ਦੇ ਨਾਲ ਹੋ ਗਈ ਏ, ਉਹ ਬੰਦਾ ਹੀ ਨਹੀਂ, ਉਹਦੀਆਂ ਪੀੜ੍ਹੀਆਂ ਬਦਲ ਕੇ ਰੱਖ ਦਿੱਤੀਆਂ ਪ੍ਰਭੂ ਨੇ। ਐਨੀਆਸ ਨੂੰ ਉਹਨੇ ਕਿਹਾ, ਐਨੀਆਸ ਉੱਠ, ਯਿਸੂ ਤੈਨੂੰ ਚੰਗਾ ਕਰਦਾ ਹੈ। ਐਨੀਆਸ ਨੇ ਕਿਸੇ ਰਿਸ਼ਤੇਦਾਰ ਕੋਲੋਂ ਨਹੀਂ ਪੁੱਛਿਆ, ਐਨੀਆਸ ਨੇ ਆਪਣਾ ਕੰਨ ਕਿਸੇ ਹੋਰ ਵੱਲ ਨਹੀਂ ਲਾਇਆ, ਐਨੀਆਸ ਨੇ ਆਪਣੀਆਂ ਅੱਖਾਂ ਵੱਲ ਕਿਸੇ ਹੋਰ ਵੱਲ ਨਹੀਂ ਲਾਈਆਂ। ਐਨੀਆਸ ਦੇ ਮਨ ਦੇ ਵਿੱਚ ਇੱਕ ਹੀ ਗੱਲ ਸੀ, ਇਹ ਪ੍ਰਭੂ ਦਾ ਬੰਦਾ ਕਹਿੰਦਾ ਹੈ, ਮੈਂ ਇਹਦੀ ਸੁਣਾਂਗਾ। ਜਦੋਂ ਐਨੀਆਸ ਨੇ ਉਹ ਗੱਲ ਨੂੰ ਸੁਣਿਆ ਕਿ ਯਿਸੂ ਤੈਨੂੰ ਚੰਗਾ ਕਰਦਾ, ਐਨੀਆਸ ਉਹ ਜਿਹੜਾ ਅਧਰੰਗੀ ਸੀਗਾ, ਉਹ ਲੰਬੇ ਸਮੇਂ ਤੋਂ ਅਧਰੰਗੀ ਸੀਗਾ, ਉਹ ਉਸੇ ਟਾਈਮ ਉੱਠਿਆ ਤੇ ਪ੍ਰਭੂ ਦੀ ਮਹਿਮਾ ਕਰਨ ਲੱਗ ਪਿਆਗਾ। ਉਹਦੇ ਕੋਲ ਗਿਆ ਕੌਣ? ਕੌਣ ਗਿਆ ਜੀ? ਹਲੋ, ਪਤਰਸ ਗਿਆ। ਇੱਕ ਆਮ ਜਿਹੇ ਬੰਦੇ ਨੂੰ ਖਾਸ ਬਣਾ ਕੇ ਪਰਮੇਸ਼ਰ ਨੇ ਭੇਜਿਆ। ਜਦੋਂ ਤੁਸੀਂ ਚਰਚ ਦੇ ਵਿੱਚ ਆਉਂਦੇ ਹੋ, ਉਦੋਂ ਤੁਸੀਂ ਆਮ ਲੋਕ ਹੋ। ਜਦੋਂ ਤੁਹਾਡੇ ਉੱਤੇ ਪ੍ਰੋਫੈਸੀ ਹੋ ਜਾਂਦੀ ਹੈ, ਤੁਹਾਡੇ ਤੇ ਪ੍ਰਚਾਰ ਬੋਲਿਆ ਜਾਂਦਾ ਹੈ, ਤੁਹਾਡੇ ਸਿਰ ਤੇ ਹੱਥ ਰੱਖਿਆ ਜਾਂਦਾ ਹੈ, ਤੁਸੀਂ ਆਮ ਨਹੀਂ, ਖਾਸ ਹੋ ਜਾਂਦੇ ਹੋ। ਜੋ ਸ਼ਬਦ ਤੁਸੀਂ ਬੋਲੋਗੇ, ਯਹੋਵਾ ਪਰਮੇਸ਼ਰ ਉਹੀ ਪੂਰਾ ਕਰ ਦੇਵੇਗਾ ਤੁਹਾਡਾ। ਇਹ ਅਭਿਸ਼ੇਕ ਨੂੰ ਇੱਕ ਗੱਲ ਬੜੀ ਖਾਸ ਮੈਂ ਕਹਿਣ ਲੱਗਾ ਜੀ, ਕੁਝ ਲੋਕਾਂ ਤੇ ਅਭਿਸ਼ੇਕ ਬੜਾ ਵੱਡਾ ਹੁੰਦਾ ਜੀ, ਬੜਾ ਵੱਡਾ ਅਭਿਸ਼ੇਕ ਹੁੰਦਾ, ਉਹ ਅਭਿਸ਼ੇਕ ਨੂੰ ਗਾਂਹ ਨਹੀਂ ਵੰਡਦੇ, ਪਰਮੇਸ਼ਰ ਉਹ ਅਭਿਸ਼ੇਕ ਫਿਰ ਵਾਪਸ ਲੈ ਲੈਂਦਾ। ਉਹਨਾਂ ਨੇ ਕੋਈ ਕਿਸੇ ਨੂੰ ਗਵਾਹੀ ਨਹੀਂ ਦੇਣੀ, ਕੋਈ ਕਿਸੇ ਨੂੰ ਚਰਚ ਲਈ ਇਨਵਾਈਟ ਨਹੀਂ ਕਰਨਾ, ਕੋਈ ਰੱਬ ਦੀ ਗੱਲ ਨਹੀਂ ਕਰਨੀ, ਬਸ ਉਹਨਾਂ ਨੇ ਆਪਣੀ ਚਾਰ ਦੀਵਾਰੀ ਦੇ ਵਿੱਚ ਜਿਹੜਾ ਅਭਿਸ਼ੇਕ ਨੂੰ ਰੱਖਣਾ। ਫਿਰ ਪਰਮੇਸ਼ਰ ਆਪਦਾ ਗਿਫਟ ਉਹਦੇ ਕੋਲ ਵਾਪਸ ਫਿਰ ਉਹ ਬੰਦੇ ਨੂੰ ਦਿੰਦਾ ਜਿਹੜਾ ਇੱਕ ਸ਼ਦਾਈ ਜਿਹਾ ਹੁੰਦਾ, ਤੇ ਫਿਰ ਉਹ ਸ਼ਦਾਈ ਲੋਕਾਂ ਦੇ ਵਿੱਚ ਸ਼ਦਾਈ ਬਣ ਕੇ ਯਿਸੂ ਦੀ ਮਹਿਮਾ ਕਰਦਾ, ਕਈ ਸ਼ਦਾਈਆਂ ਨੂੰ ਯਿਸੂ ਦੇ ਦੀਵਾਨੇ ਕਰ ਦਿੰਦਾ।
ਹੁਣ ਫੈਸਲਾ ਤੁਹਾਡੇ ਕੋਲ ਹੈ, ਤੁਸੀਂ ਅਭਿਸ਼ੇਕ ਨੂੰ ਆਪਣੀ ਚਾਰ ਦੀਵਾਰੀ 'ਚ ਰੱਖਣਾ, ਆਪਣੇ ਮਨ ਦੇ ਅੰਦਰ ਹੀ ਰੱਖਣਾ ਹੈ ਕਿ ਲੋਕਾਂ 'ਚ ਢੰਡੋਰਾ ਪਿੱਟਣਾ। ਜਿਵੇਂ ਜਿਵੇਂ ਤੁਸੀਂ ਅਭਿਸ਼ੇਕ ਨੂੰ ਵੰਡਦੇ ਜਾਓਗੇ, ਅਭਿਸ਼ੇਕ ਤੁਹਾਡੇ ਉੱਤੇ ਵਧਦਾ ਜਾਏਗਾ। ਤੇ ਜੇ ਤੁਸੀਂ ਇੱਕ ਹੀ ਗੱਲ ਨੂੰ, ਅੱਜ ਤੁਹਾਡੇ ਕੋਲ ਸਾਮਰਥ ਹੈ ਕਿ ਲੋਕਾਂ ਨੂੰ ਤੁਸੀਂ ਗਵਾਹੀ ਦੇ ਸਕਦੇ ਹੋ, ਤੁਸੀਂ ਦਿੱਤੀ ਨਹੀਂ, ਬਸ ਤੁਸੀਂ ਉੱਥੇ ਹੀ ਰਹਿ ਗਏ, ਉੱਥੇ। ਇਹ ਐਨੀਆਸ ਦੇ ਕੋਲ ਪਤਰਸ ਆਪਦੇ ਘਰ ਬੈਠ ਸਕਦਾ ਸੀਗਾ, ਪਤਰਸ ਕਿਸੇ ਹੋਰ ਟਿਕਾਣੇ ਤੇ ਜਾ ਸਕਦਾ ਸੀਗਾ, ਪਰ ਇਹਦੇ ਕੋਲ ਅਭਿਸ਼ੇਕ ਸੀ। ਤੇ ਜਿਹੜੇ ਬੰਦੇ ਕੋਲ ਅਭਿਸ਼ੇਕ ਹੋਵੇ, ਉਹਦੇ ਅੰਦਰ ਵੰਡਣ ਦੀ ਬੜੀ ਭੁੱਖ ਰਹਿੰਦੀ। ਉਹ ਆਪਣਾ ਪੈਸਾ ਵੀ ਵੰਡਦਾ ਹੈ, ਉਹ ਆਪਣਾ ਕੱਪੜਾ ਵੀ ਵੰਡਦਾ ਹੈ, ਉਹ ਆਪਣਾ ਰਿਜ਼ਕ ਵੀ ਵੰਡਦਾ ਹੈ, ਉਹ ਵੰਡਦਾ ਹੈ। ਇਹ ਨਹੀਂ ਵੀ ਇੱਕ ਕਿਸੇ ਦੇ ਕੋਲ ਅਭਿਸ਼ੇਕ ਹੈ ਤੇ ਉਹਦੇ ਕੋਲ ਦਸ ਜੋੜੀ ਕੱਪੜਿਆਂ ਦੀ ਏ ਤੇ ਉਹ ਆਪਦੇ ਕੋਲੇ ਰੱਖੇਗਾ, ਨਹੀਂ, ਉਹ ਵੰਡਣ ਵੰਡਣਾ ਪੈਂਦਾ। ਤੇ ਜਿਵੇਂ ਤੁਹਾਡੇ ਉੱਤੇ ਅਭਿਸ਼ੇਕ ਹੈ, ਤੁਸੀਂ ਵੰਡੋ, ਜਾਂ ਪਰਮੇਸ਼ਰ ਤੁਹਾਡੇ ਉੱਤੇ ਹੋਰ ਅਭਿਸ਼ੇਕ ਬਹਾ। ਨਹੀਂ ਤੇ ਕਹਾਣੀ ਉੱਥੇ ਕੀ ਰਹਿ ਗਈ, ਉੱਥੇ ਬਣੀ ਰਹਿ ਗਈ। ਫਿਰ ਕਲਾਮ ਦੇ ਵਿੱਚ ਇੱਕ ਹੋਰ ਬੜੀ ਖਾਸ ਗੱਲ ਲਿਖੀ ਹੈ, ਕਹਿੰਦਾ ਐਨੀਆਸ ਦੇ ਰਿਸ਼ਤੇਦਾਰਾਂ ਨੇ ਜਦੋਂ ਵੇਖਿਆ ਕਿ ਐਨੀਆਸ ਚੰਗਾ ਹੋ ਗਿਆ, ਉੱਥੋਂ ਦੇ ਲੋਕਾਂ ਨੇ ਵੇਖਿਆ ਕਿ ਐਨੀਆਸ ਚੰਗਾ ਹੋ ਗਿਆ, ਉਹ ਪ੍ਰਭੂ ਦੀ ਮਹਿਮਾ ਕਰਨ ਲੱਗ ਪਏ। ਉਹਨਾਂ ਦਾ ਵਿਸ਼ਵਾਸ ਪ੍ਰਭੂ ਦੇ ਉੱਤੇ ਆ। ਵੇਖੋ, ਦੋ ਤਰ੍ਹਾਂ ਦੇ ਲੋਕ ਹੁੰਦੇ। ਹੁਣ ਕਈ ਮਾਵਾਂ ਇੱਥੇ ਪੁੱਤਰ ਲੈ ਕੇ ਆਉਂਦੀਆਂ ਨੇ, ਕਹਿੰਦੀਆਂ ਜੇ ਚੰਗਾ ਹੋ ਗਿਆ ਤੇ ਤੈਨੂੰ ਦਿੱਤਾ, ਜੇ ਚੰਗਾ ਹੋ ਗਿਆ ਤਾਂ ਹਾਂ, ਜੇ ਉਹ ਦੁਖੀ ਏ ਤੇ ਕੀ ਉਹ ਇਕੱਲਾ ਦੁਖੀ? ਉਹਦੇ ਨਾਲ ਸਾਰਾ ਪਰਿਵਾਰ ਦੁਖੀ ਹੈਗਾ ਕਿ ਨਹੀਂ? ਜੇ ਉਹਨੂੰ ਕਿਸੇ ਡਾਕਟਰ ਕੋਲ ਲੈ ਕੇ ਜਾਂਦੇ ਨੇ, ਉਹ ਇਕੱਲਾ ਜਾਂਦਾ ਕਿ ਸਾਰਾ ਪਰਿਵਾਰ ਲੈ ਕੇ ਜਾਂਦਾ? ਪੈਸਾ ਸਾਰੇ ਪਰਿਵਾਰ ਨੇ ਲਾਉਣਾ, ਧੱਕੇ ਸਾਰੇ ਪਰਿਵਾਰ ਨੇ ਖਾਣੇ। ਜੇ ਪਾਸਟਰ ਨੂੰ ਚੰਗਾ ਕਰ ਦਵੇ ਯਿਸੂ ਦੀ ਕਿਰਪਾ ਨਾਲ, ਤੇ ਪਾਸਟਰ ਨੂੰ ਕੀ ਦੇਣਾ? ਹਾਂ, ਮੁੰਡਾ ਕਹਿਣਾ ਵੀ ਇਹ ਤੈਨੂੰ ਦਿੱਤਾ, ਜੇ ਚੰਗਾ ਹੋ ਗਿਆ ਤਾਂ ਤੈਨੂੰ ਦਿੱਤਾ। ਆਪ ਨਹੀਂ ਆਉਣਾ, ਆਪ ਨਹੀਂ ਆਉਣਾ ਉਹਨਾਂ ਨੇ। ਐਨੀਆਸ ਜਦੋਂ ਚੰਗਾ ਹੋਇਆ, ਇਹਦੇ ਰਿਸ਼ਤੇਦਾਰਾਂ ਨੇ ਵੀ ਯਕੀਨ ਕੀਤਾ, ਇਹਦੇ ਨਗਰ ਦੇ ਲੋਕਾਂ ਨੇ ਵੀ ਯਕੀਨ ਕੀਤਾ, ਇਹਦੇ ਪਰਿਵਾਰ ਨੇ ਵੀ ਯਕੀਨ ਕੀਤਾ ਕਿ ਯਿਸੂ ਹੀ ਪਰਮੇਸ਼ਵਰ ਹੈ ਜਿਹਨੇ ਐਡੀ ਵੱਡੀ ਬਿਮਾਰੀ ਨੂੰ ਚੱਕ ਦਿੱਤਾ।
ਅੱਜ ਖੁਦਾ ਦੇ ਲੋਕੋ, ਤੁਹਾਡੀ ਬਿਮਾਰੀ ਜਿੱਡੀ ਮਰਜ਼ੀ ਵੱਡੀ ਏ, ਤੁਹਾਡੀ ਮੁਸੀਬਤ ਜਿੱਡੀ ਮਰਜ਼ੀ ਵੱਡੀ ਏ, ਤੁਹਾਡੀ ਮੁਸ਼ਕਲ ਜਿੱਡੀ ਮਰਜ਼ੀ ਵੱਡੀ ਏ, ਤੁਸੀਂ ਜਿੱਥੇ ਮਰਜ਼ੀ ਫਸੇ ਹੋਏ ਹੋ, ਅੱਜ ਖੁਦਾ ਦੇ ਬੰਦੇ ਤੁਹਾਨੂੰ ਕਹਿੰਦੇ ਨੇ, ਉੱਠੋ, ਯਿਸੂ ਤੁਹਾਨੂੰ ਚੰਗਾ ਕਰਦਾ ਹੈ, ਉੱਠੋ ਆਜ਼ਾਦ ਹੋ ਜਾਓ, ਉੱਠੋ ਯਿਸੂ ਨੇ ਤੁਹਾਨੂੰ ਬਲੈਸ ਕਰ ਦਿੱਤਾ ਹੈ, ਉੱਠੋ ਤੁਸੀਂ ਚਾਨਣ ਦੇ ਵਿੱਚ ਆ ਗਏ ਹੋ, ਉੱਠੋ ਅੰਧਕਾਰ ਦੀਆਂ ਸ਼ਕਤੀਆਂ ਤੁਹਾਡੇ ਪੈਰਾਂ ਦੇ ਥੱਲੇ ਆ ਗਈਆਂ ਨੇ, ਉੱਠੋ ਤੁਸੀਂ ਚੰਗੇ ਨਹੀਂ ਹੋਏ, ਤੁਸੀਂ ਲੋਕਾਂ ਨੂੰ ਵੀ ਚੰਗੇ ਕਰਨ ਵਾਲੇ ਬਣ ਗਏ ਹੋ। ਤੁਹਾਡੇ ਉੱਤੇ ਅਭਿਸ਼ੇਕ ਹੈ। ਕੀ ਹੈ? ਅਭਿਸ਼ੇਕ। ਅਭਿਸ਼ੇਕ ਵਾਲਾ ਬੰਦਾ ਉਹ ਆਪਣਾ ਜ਼ਿਆਦਾ ਸਮਾਂ ਰੱਬ ਨਾਲ ਬਿਤਾਉਂਦਾ ਹੈ। ਉਹਦੇ ਲਈ ਕੋਈ ਮਾਇਨਾ ਨਹੀਂ ਰੱਖਦਾ ਕਿ ਜਿੱਡਾ ਮਰਜ਼ੀ ਵੱਡਾ ਡਰਾਮਾ ਟੀਵੀ ਤੇ ਚੱਲਦਾ ਹੋਵੇ। ਉਹਦੇ ਲਈ ਮਾਇਨਾ ਨਹੀਂ ਰੱਖਦਾ ਕਿ ਜਿੱਡੀ ਮਰਜ਼ੀ ਵਧੀਆ ਫਿਲਮ ਸਿਨੇਮੇ 'ਚ ਲੱਗੀ ਹੋਵੇ। ਉਹਦੇ ਲਈ ਕੋਈ ਮਾਇਨਾ ਨਹੀਂ ਰੱਖਦਾ ਕਿ ਇੱਥੇ ਆ ਕੋਈ ਪ੍ਰੋਗਰਾਮ ਵੱਡਾ ਚੱਲ ਰਿਹਾ। ਉਹਨੂੰ ਇੱਕ ਚੀਜ਼ ਦਾ ਪਤਾ ਕਿ ਮੈਂ ਆਪਦੇ ਪ੍ਰੇਅਰ ਦੇ ਪੁਆਇੰਟ ਤੇ ਪਹੁੰਚਣਾ। ਖੁਦਾ ਦੇ ਲੋਕੋ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹਣਾ ਵਾਂ, ਵਿਸ਼ਵਾਸੀ ਬੰਦਾ ਉਨੀ ਦੇਰ ਨਹੀਂ ਮਰਦਾ, ਉਨੀ ਦੇਰ ਨਹੀਂ ਹਾਰਦਾ ਜਿੰਨੀ ਦੇਰ ਉਹਦੀ ਤਾਕਤ ਪ੍ਰੇਅਰ ਰਹਿੰਦੀ ਹੈ। ਤੁਹਾਡਾ ਪਹਿਲਾ ਸਟੈਪ ਪ੍ਰੇਅਰ ਹੈ, ਤੁਹਾਡੀ ਦੂਜਾ ਸਟੈਪ ਪ੍ਰੇਅਰ ਹੈ, ਤੁਹਾਡਾ ਤੀਜਾ ਸਟੈਪ ਪ੍ਰੇਅਰ ਹੈ। ਤੁਹਾਡੀ ਤਾਕਤ, ਤੁਹਾਡੀ ਜਾਨ, ਤੁਹਾਡੀ ਪਛਾਣ ਪ੍ਰਾਰਥਨਾ ਹੈ। ਤੇ ਜਿਹੜੇ ਲੋਕ ਰੱਬ ਨਾਲ ਸਮਾਂ ਬਿਤਾਉਂਦੇ ਨੇ, ਪਰਮੇਸ਼ਵਰ ਉਹ ਜਿੰਨੇ ਮਰਜ਼ੀ ਥੱਲੇ ਹੋਣ, ਯਹੋਵਾ ਪਰਮੇਸ਼ਰ ਉਹਨਾਂ ਨੂੰ ਉੱਚੇ ਕਰਨਾ ਜਾਣਦਾ ਹੈਗਾ। ਖੁਦਾ ਦੇ ਹਜ਼ੂਰ ਬੈਠਣਾ, ਖੁਦਾ ਦੇ ਹਜ਼ੂਰ ਬੈਠਣਾ। ਕੰਮ ਤੇ ਜਾਂਦੇ ਹੋ, ਪਹਿਲਾਂ ਰੱਬ ਨੂੰ ਸਮਾਂ ਦੇਵੋ, ਕੰਮ ਤੋਂ ਆਉਂਦੇ ਹੋ ਫਿਰ ਰੱਬ ਨੂੰ ਸਮਾਂ ਦੇਵੋ। ਗੱਲ ਗੱਲ ਦੇ ਨਾਲ ਉਹਦਾ ਸ਼ੁਕਰ ਕਰੋ। ਹਰ ਇੱਕ ਗੱਲ ਦੇ ਵਿੱਚ ਯੀਸ਼ੂ ਦੀ ਗੱਲ ਹੋਣੀ ਚਾਹੀਦੀ। ਤੁਹਾਡੀਆਂ ਗੱਲਾਂ ਯੀਸ਼ੂ ਤੇ ਸ਼ੁਰੂ ਹੋਣ ਤੇ ਯੀਸ਼ੂ ਤੇ ਖਤਮ ਹੋ ਜਾਣ, ਤੇ ਫਿਰ ਖੁਦਾ ਦੇ ਲੋਕੋ ਤੁਸੀਂ ਆਪਣੀ ਜ਼ਿੰਦਗੀ ਨੂੰ ਅੱਜ ਚੈੱਕ ਕਰ ਲਿਆ ਜੇ ਤੇ ਇੱਕ ਮਹੀਨੇ ਬਾਅਦ ਚੈੱਕ ਕਰ ਲਿਆ ਜੇ, ਤੁਹਾਡਾ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਏਗਾ ਕਿ ਯੀਸ਼ੂ ਤੁਹਾਨੂੰ ਕਿੱਥੋਂ ਦਾ ਕਿੱਥੇ ਲੈ ਆਇਆ। ਆਓ ਅਸੀਂ ਸਾਰੇ ਜਣੇ ਆਪਣੀ ਜਗ੍ਹਾ ਤੇ ਖੜੇ ਹੋ ਜਾਈਏ।